ਮੈਂ ਰਮਿੰਦਰ ਸਿੰਘ, ਖੇਤੀਬਾੜੀ ਅਫਸਰ ਮਾਛੀਵਾੜਾ ਸਾਹਿਬ, ਮੇਰੇ ਨਾਲ ਡਾਕਟਰ ਜਸਵੰਤ ਸਿੰਘ, ਏਡੀਓ ਜਗਰਾਉਂ। ਅਸੀਂ ਅੱਜ ਸਰਦਾਰ ਰਾਜਪ੍ਰੀਤ ਸਿੰਘ, ਪਿੰਡ ਅਗਵਾੜ ਪੋਨਾ, ਬਲਾਕ ਜਗਰਾਉਂ ਵਿਖੇ ਖੜ੍ਹੇ ਹਾਂ। ਤੇ ਇੱਕ ਜਿਹੜਾ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਤੇ ਜਾਂ ਜਿਹੜੀ ਖਬਰ ਫੈਲ ਰਹੀ ਹੈ ਝੋਨੇ ਦੇ ਵਿੱਚ ਮਧਰੇਪਨ ਜਾਂ ਬੌਣੇ ਵਿਸ਼ਾਣੂ ਰੋਗ ਬਾਰੇ, ਉਹਦੇ ਬਾਰੇ ਜਿਹੜੀ ਗੱਲ ਕਰਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਬੂਟਾ ਵਾ, ਇਹ ਤੰਦਰੁਸਤ ਬੂਟਾ ਵਾ ਤੇ ਇਹ ਜਿਹੜਾ ਬੂਟਾ ਵਾ, ਇਹ ਬਿਮਾਰੀ ਵਾਲਾ ਬੂਟਾ ਵਾ। ਇਹ ਜਿਹੜਾ ਵਾਇਰਸ ਆ, ਇਹਦੇ ਨਾਲ ਜਿਹੜਾ ਬੂਟਾ ਵਾ ਇਹ ਮਧਰਾ ਰਹਿ ਜਾਂਦਾ ਵਾ, ਲਗਭਗ ਗਿੱਠ ਗਿੱਠ ਦੇ ਰਹਿ ਜਾਂਦੇ ਆ ਬੂਟੇ ਜੇ ਹੁਣ ਦੀ ਗੱਲ ਕਰੋਗੇ ਤੁਸੀਂ। ਤੇ ਜਿੰਨੀਆਂ ਵੀ ਅਗੇਤੀਆਂ ਝੋਨਾ ਲੱਗਿਆ ਹੋਇਆ ਵਾ, ਉਹਦੇ ਵਿੱਚ ਇਹਦੀ ਸ਼ਿਕਾਇਤ ਜਿਹੜੀ ਮਿਲ ਰਹੀ ਆ। ਅਸੀਂ ਜਿੱਥੇ ਖੜ੍ਹੇ ਆ, ਇਹ ਜਿਹੜੀ PR 131 variety ਆ, ਵੈਸੇ ਇਹ ਸਾਰੀਆਂ ਹੀ ਕਿਸਮਾਂ ਤੇ ਜਿਹੜਾ ਇਹਦਾ ਇਹ ਹਮਲਾ ਕਰਦਾ ਵਾ। ਤੇ ਜਿਹੜਾ ਇਹ ਵਾਇਰਸ ਆ, ਇਹਦੀ ਬੂਟੇ ਤਾਂ ਮਧਰੇ ਰਹਿੰਦੇ ਰਹਿੰਦੇ ਆ, ਇੱਕ ਜਿਹੜੇ ਪੱਤੇ ਆ ਉਹ ਨੋਕਦਾਰ ਹੋ ਜਾਂਦੇ ਆ ਤੇ ਸਖਤ ਜਿਹੇ ਹੋ ਜਾਂਦੇ ਆ ਤੇ ਇਕੱਠਾ ਜਿਹਾ ਹੋ ਜਾਂਦਾ ਬੂਟਾ ਜਿਹੜਾ। ਇਹ ਜਿਹੜਾ ਵਾਇਰਸ ਆ, ਇਸ ਨੂੰ ਚਿੱਟੀ ਪਿੱਠ ਵਾਲਾ ਟਿੱਡਾ ਜਾਂ ਅਸੀਂ ਵਾਈਟ ਬੈਕਡ ਪਲਾਂਟ ਹੌਪਰ ਵੀ ਬੋਲਦੇ ਆ, ਉਹ ਇਸ ਨੂੰ ਇੱਕ ਬੂਟੇ ਤੋਂ ਦੂਜੇ ਬੂਟੇ ਤੇ ਫੈਲਾਉਂਦਾ। ਜਦੋਂ ਇਹ ਟਿੱਡਾ ਬਿਮਾਰੀ ਵਾਲੇ ਬੂਟੇ ਦੇ ਵਿੱਚੋਂ ਰਸ ਚੂਸ ਕੇ ਤੰਦਰੁਸਤ ਬੂਟੇ ਤੇ ਜਾ ਕੇ ਬੈਠਦਾ, ਉੱਥੇ ਰਸ ਚੂਸਦਾ, ਤਾਂ ਜਿਹੜਾ ਵਾਇਰਸ ਆ ਉਹਦੇ ਵਿੱਚ ਛੱਡ ਦਿੰਦਾ ਵਾ। ਇਸ ਕਰਕੇ ਇਹਦੀ ਜਿਹੜੀ ਰੋਕਥਾਮ ਆ, ਉਹਦੇ ਲਈ ਦੋ ਚੀਜ਼ਾਂ ਵਾ। ਪਹਿਲਾਂ ਤਾਂ ਜਿੱਥੇ ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਬੂਟੇ ਨਜ਼ਰ ਆਉਂਦੇ ਆ, ਉਹ ਬੂਟੇ ਸਣੇ ਮਿੱਟੀ ਪੱਟ ਕੇ ਖੇਤ ਦੇ ਵਿੱਚੋਂ ਬਾਹਰ ਕੱਢ ਕੇ ਡੂੰਘਾ ਟੋਆ ਪੱਟ ਕੇ ਨੱਪ ਦੇਣੇ ਆ। ਕਿਉਂਕਿ ਇੱਕ ਕਿਸਾਨਾਂ ਦੇ ਜਿਹੜੇ ਮਨਾਂ ਦੇ ਵਿੱਚ ਇਹ ਆ ਵੀ ਜੇ ਬੂਟੇ ਅਸੀਂ ਪੱਟਦੇ ਆ ਤਾਂ ਸਾਡਾ ਜਿਹੜਾ ਉਹਦਾ ਝਾੜ ਦਾ ਨੁਕਸਾਨ ਹੋਊਗਾ, ਕਿਉਂਕਿ ਜਿਹੜੇ ਬੂਟੇ ਨੂੰ ਹੁਣ ਵਾਇਰਸ ਇਸ ਸਟੇਜ ਤੇ ਪੈ ਗਿਆ ਵਾ, ਉਹਦੇ ਵਿੱਚ ਦਾਣੇ ਨਹੀਂ ਬਣਨੇ ਹੈਗੇ। ਤੇ ਜੇ ਤੁਸੀਂ ਉਹਦੇ ਖੇਤ ਦੇ ਵਿੱਚ ਖੜ੍ਹਾ ਰੱਖੋਗੇ ਤਾਂ ਜਿਹੜਾ ਇਹ ਬਿਮਾਰੀ ਅੱਗੇ ਫੈਲੂਗੀ। ਇਸ ਕਰਕੇ ਇਹਨੂੰ ਹੁਣੇ ਪੱਟ ਕੇ ਜਿਹੜਾ ਸਮੇਂ ਸਿਰ ਹੈਗਾ ਖੇਤ ਚੋਂ ਬਾਹਰ ਕੱਢ ਦੇਣੇ ਆ। ਦੂਸਰਾ ਜਿਹੜਾ ਹੈਗਾ ਵਾ, ਚਿੱਟੀ ਪਿੱਠ ਵਾਲੇ ਟਿੱਡੇ ਦੀ ਰੋਕਥਾਮ ਕਰਨੀ ਆ ਤਾਂ ਕਿ ਜਿਹੜੀ ਬਿਮਾਰੀ ਅੱਗੇ ਨਾ ਫੈਲੇ। ਉਹਦੀ ਰੋਕਥਾਮ ਦੇ ਲਈ ਜਿਹੜੀਆਂ ਸਾਡੇ ਕੋਲ ਦਵਾਈਆਂ ਹੈਗੀਆਂ ਵਾ, ਜਿੱਦਾਂ ਚੈਸ ਆ 120 ਗ੍ਰਾਮ ਆ, ਓਸ਼ੀਨ ਆ ਜਿਹੜੀ 80 ਗ੍ਰਾਮ ਆ, ਪੈਕਸਾਲੋਨ ਦਵਾਈ ਆ 94 ਮਿਲੀਲੀਟਰ ਆ, ਆਰਕੈਸਟਰਾ ਦਵਾਈ ਆ ਜਿਹੜੀ 400 ਮਿਲੀਲੀਟਰ ਆ, ਤੇ ਇਹਨਾਂ ਚੋਂ ਕੋਈ ਵੀ ਦਵਾਈ ਆ ਜਿਹੜੀ ਉਹਦੀ ਸਪਰੇਅ ਤੁਸੀਂ ਕਰ ਸਕਦੇ ਹੋ। ਇੱਕ ਹੋਰ ਕਿਸਾਨ ਭਰਾਵੋ, ਇੱਥੇ ਧਿਆਨ ਦੇਣ ਵਾਲੀ ਗੱਲ ਆ ਵੀ ਜਿਹੜਾ ਵਾਇਰਸ ਆ ਉਹਦੇ ਲਈ ਹਾਲੇ ਤੱਕ ਕੋਈ ਵੀ ਦਵਾਈ ਨਹੀਂ ਬਣੀ ਜਿਹੜੀ ਵਾਇਰਸ ਨੂੰ ਮਾਰ ਸਕੇ ਜਾਂ ਜਿਹੜਾ ਬਿਮਾਰ ਬੂਟਾ ਵਾ ਸਾਨੂੰ ਉਹਨੂੰ ਠੀਕ ਕਰ ਸਕੇ। ਇੱਕ ਵਾਰ ਜੇ ਵਾਇਰਸ ਬੂਟੇ 'ਚ ਆ ਗਿਆ ਤਾਂ ਉਹ ਬੂਟੇ ਨੇ ਠੀਕ ਨਹੀਂ ਹੋਣਾ ਹੈਗਾ। ਇਸ ਕਰਕੇ ਕਿਸੇ ਵੀ ਉੱਲੀ ਨਾਸ਼ਕ ਜਾਂ ਕੋਈ ਵੀ ਗਰੋਥ ਪ੍ਰਮੋਟਰ ਆ ਜਿਹੜਾ, ਉਹ ਅਸੀਂ ਸਪਰੇਅ ਨਹੀਂ ਕਰਨਾ ਹੈਗਾ, ਨਾ ਹੀ ਖੇਤ ਦੇ ਵਿੱਚ ਪਾਉਣਾ ਵਾ। ਸਪਰੇਅ ਸਿਰਫ ਜਿਹੜੀ ਹੈਗੀ ਆ ਉਹ ਚਿੱਟੀ ਪਿੱਠ ਵਾਲਾ ਟਿੱਡਾ ਵਾ ਜਿਹੜਾ, ਉਹਨੂੰ ਰੋਕਣ ਦੇ ਲਈ ਹੀ ਕਰਨੀ ਆ। ਤੇ ਜਿੱਥੇ ਕਿਤੇ ਵੀ ਸ਼ਿਕਾਇਤ ਆਉਂਦੀ ਆ, ਆਪਦੇ ਨਾਲ ਦੇ ਨੇੜੇ ਦੇ ਜਿਹੜੇ ਖੇਤੀਬਾੜੀ ਦਫ਼ਤਰ ਨਾਲ ਸੰਪਰਕ ਕਰੋ ਤੇ ਉਹਨਾਂ ਦੀ ਜਿਹੜੀ ਸਲਾਹ ਦੇ ਨਾਲ ਹੀ ਫਿਰ ਉਹ ਸਪਰੇਅ ਕਰੋ। ਧੰਨਵਾਦ।